ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਬੜੀ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ। ਜੇਕਰ ਤੁਸੀਂ ਸਾਉਣ ਮਹੀਨੇ ਦੀ ਮੱਸਿਆ ਵਾਲੇ ਦਿਨ ਤੁਸੀਂ ਫਿਟਕਰੀ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਫਿਟਕਰੀ ਦੇ ਉਪਾਅ ਦੇ ਕਰਨ ਦੇ ਨਾਲ ਫਿਟਕਰੀ ਨੂੰ ਆਪਣੇ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਰੱਖਣ ਦੇ ਨਾਲ ਤੁਹਾਡੇ ਜੋ ਦੁਸ਼ਮਣ ਹਨ, ਤੁਹਾਨੂੰ ਕਾਫੀ ਜੋ ਤੰਗ ਪਰੇਸ਼ਾਨ ਕਰ ਰਹੇ ਹਨ, ਉਹ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਉਹਨਾਂ ਦਾ ਕੀਤਾ ਕਰਵਾਇਆ ਕੰਮ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜਦੋਂ ਤੁਸੀਂ ਕੁਝ ਫਿਟਕਰੀ ਦੇ ਟੁਕੜੇ ਨੂੰ ਛੋਟੇ ਜਿਹੇ ਟੁਕੜੇ ਦੇ ਨਾਲ ਵੀ ਇਹ ਉਪਾਅ ਕਰ ਲਿਆ ਤਾਂ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ। ਉਹ ਕਦੇ ਵੀ ਤੁਹਾਡੇ ਲਈ ਕੁਝ ਕਰਵਾਉਣ ਦੇ ਬਾਰੇ ਨਹੀਂ ਸੋਚੇਗਾ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੈ, ਜਾਂ ਫਿਰ ਤੁਹਾਡੇ ਫੈਮਿਲੀ ਮੈਂਬਰ ਦੇ ਉੱਪਰ, ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਜਾਂ ਕਾਰੋਬਾਰ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੁਝ ਵੀ ਕੀਤਾ ਕਰਾਇਆ ਹੈ, ਤਾਂ ਸਾਰੀਆਂ ਚੀਜ਼ਾਂ, ਸਾਰੀਆਂ ਪਰੇਸ਼ਾਨੀਆਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਜਦੋਂ ਤੁਸੀਂ ਫਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਵੋਗੇ ਤਾਂ ਇਸ ਨੂੰ ਤੁਸੀਂ ਮੰਨ ਕੇ ਚੱਲੋ ਕਿ ਤੁਹਾਡਾ ਵਪਾਰ ਚੱਲਣਾ ਸ਼ੁਰੂ ਹੋ ਜਾਵੇਗਾ, ਜਾਂ ਕੋਈ ਕਾਰੋਬਾਰ ਜੇਕਰ ਚੱਲਦਾ ਚੱਲਦਾ ਤੁਹਾਡਾ ਰੁਕ ਗਿਆ ਹੈ, ਜਾਂ ਤੁਹਾਡੀ ਕੋਈ ਸ਼ੌਪ ਹੈ, ਉੱਥੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਵਪਾਰ ਨਹੀਂ ਚੱਲਦਾ, ਕਾਰੋਬਾਰ ਨਹੀਂ ਚੱਲਦਾ, ਕਹਿਣ ਤੋਂ ਭਾਵ ਤੁਹਾਡੀ ਕੋਈ ਸ਼ੌਪ ਵਗੈਰਾ ਨਹੀਂ ਚੱਲਦੀ, ਤੁਸੀਂ ਇਸ ਉਪਾਅ ਨੂੰ ਆਪਣੇ ਘਰ ਵਿੱਚ ਜ਼ਰੂਰ ਕਰ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ। ਅਚਾਨਕ ਤੁਹਾਡੇ ਘਰ ਵਿੱਚ ਪੈਸਾ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਹਨ, ਉਹਨਾਂ ਦੇ ਵਿੱਚ ਵੀ ਉਹਨਾਂ ਦੀ ਅਚਾਨਕ ਹੀ ਸਿਹਤ ਵਿਗੜ ਜਾਂਦੀ ਹੈ। ਜਿਵੇਂ ਸਾਡੇ ਪਰਿਵਾਰ ਘਰ ਦਾ ਕੋਈ ਮੈਂਬਰ ਅਚਾਨਕ ਬਿਮਾਰ ਹੋ ਜਾਂਦਾ ਹੈ, ਇਸੇ ਹੀ ਤਰ੍ਹਾਂ ਸਾਧ ਸੰਗਤ ਜੀ ਸਿਹਤ ਖਰਾਬ ਚੱਲਣ ਦੇ ਨਾਲ ਘਰ ਦੇ ਜਿਹੜੇ ਫੈਮਿਲੀ ਮੈਂਬਰ ਹਨ, ਉਹਨਾਂ ਨੂੰ ਵੀ ਕਿਸੇ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਇਸੇ ਤਰ੍ਹਾਂ ਹੁੰਦਾ ਕੀ ਹੈ ਕਿ ਅਕਸਰ ਬੜੀਆਂ ਸਾਰੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ ਵਿੱਚ ਆਉਂਦੀਆਂ ਹਨ।
ਜੇਕਰ ਅਸੀਂ ਗੱਲ ਕਰੀਏ ਕਿ ਬਹੁਤ ਵਾਰ ਇਹਨਾਂ ਘਟਨਾਵਾਂ ਦੇ ਪਿੱਛੇ ਸਾਡੇ ਦੁਸ਼ਮਣ ਹਨ, ਉਹਨਾਂ ਦਾ ਹੱਥ ਹੁੰਦਾ ਹੈ, ਚਾਹੇ ਤਾਂ ਉਹ ਗੁਪਤ ਹੋਣ, ਚਾਹੇ ਉਹ ਸਾਹਮਣੇ ਤੋਂ ਹੋਣ। ਕਿਸੇ ਨਾ ਕਿਸੇ ਹੈਲਪ ਦੇ ਨਾਲ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਹੁੰਦੀਆਂ ਹਨ। ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ, ਸਾਡਾ ਕਾਰੋਬਾਰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਨ, ਤੁਹਾਡੇ ਉੱਪਰ ਤੰਤਰ ਮੰਤਰ ਕਰਵਾਉਂਦੇ ਹਨ। ਬਹੁਤ ਵਾਰ ਉਹ ਇੰਨੇ ਜ਼ਿਆਦਾ ਬੁਰੀ ਨਜ਼ਰ ਵਾਲੇ ਬਣ ਜਾਂਦੇ ਹਨ, ਜੋ ਤੁਹਾਡੇ ਤੋਂ ਬੁਰੀ ਨਿਗਾਹ ਪੈਂਦੀ ਹੈ, ਇੰਨੀ ਜ਼ਿਆਦਾ ਹੁੰਦੀ ਖਤਰਨਾਕ ਕਿ ਤੁਹਾਡੇ ਪਰਿਵਾਰ ਨੂੰ ਨਜ਼ਰ ਲੱਗ ਹੀ ਜਾਂਦੀ ਹੈ, ਜਿਸ ਨਾਲ ਚਲਦੇ ਚਲਦੇ ਹੋਏ ਕਾਰੋਬਾਰ ਵੀ ਰੁਕ ਜਾਂਦੇ ਹਨ, ਘਰ ਵਿੱਚ ਕਲੇਸ਼ ਵੱਧ ਜਾਂਦਾ ਹੈ, ਹਰ ਤਰੀਕੇ ਦੇ ਨਾਲ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸੇ ਤਰੀਕੇ ਨਾਲ ਕੀ ਹੁੰਦਾ ਹੈ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡੇ ਫੈਮਿਲੀ ਮੈਂਬਰ ਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਫਿਰ ਅਸਫਲਤਾ ਮਿਲਦੀ ਹੈ, ਸਾਡੇ ਕਾਰੋਬਾਰ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਸਾਡੇ ਘਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਰਹਿੰਦੀ ਹੈ। ਇਹ ਸਾਰੀਆਂ ਪਰੇਸ਼ਾਨੀਆਂ ਦਾ ਇੱਕੋ ਹੱਲ ਹੈ, ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਇਸ ਉਪਾਅ ਨੂੰ ਆਪਾਂ ਕਿਸ ਤਰੀਕੇ ਨਾਲ ਤੇ ਕਿਵੇਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਲਿਖਣਾ ਨਾ ਭੁੱਲਣਾ। ਸਾਧ ਸੰਗਤ ਜੀ, ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ, ਤੁਹਾਨੂੰ ਸਫਲਤਾ ਨਹੀਂ ਮਿਲ ਰਹੀ, ਜੇਕਰ ਤੁਸੀਂ ਫਿਟਕਰੀ ਦਾ ਇਹ ਉਪਾਅ ਕਰੋਗੇ ਤਾਂ ਫਿਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਦੇਖੋਗੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਨਾਲ ਹੀ ਨਾਲ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਜੋ ਬੰਦ ਹੋਏ ਸਨ, ਉਹ ਵੀ ਖੁੱਲ੍ਹ ਜਾਣਗੇ। ਜਿਵੇਂ ਸਾਧ ਸੰਗਤ ਜੀ ਕਿ ਤੁਹਾਡੇ ਘਰ ਵਿੱਚ ਤਿਜੋਰੀ ਖਾਲੀ ਹੋ ਚੁੱਕੀ ਸੀ, ਤੁਹਾਡੇ ਘਰ ਦੀ ਤਿਜੋਰੀ ਹੁਣ ਭਰਨੀ ਸ਼ੁਰੂ ਹੋ ਜਾਵੇਗੀ। ਇਸੇ ਤਰ੍ਹਾਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਲੈਣਾ ਕੀ ਹੈ, ਇੱਕ ਫਿਟਕਰੀ ਦਾ ਛੋਟਾ ਜਿਹਾ ਟੁਕੜਾ। ਉਹ ਫਿਟਕਰੀ ਦਾ ਟੁਕੜਾ ਲੈ ਕੇ ਤੁਹਾਡੇ ਘਰ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ, ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਆਪਣੇ ਸਾਰੇ ਫੈਮਿਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਦੇ ਉੱਤੋਂ 7 ਵਾਰ ਵਾਰ ਦੇਣਾ ਹੈ। ਬਾਅਦ ਵਿੱਚ ਇਸ ਫਿਟਕਰੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡੇ ਘਰ ਵਿੱਚ ਬਣਿਆ ਹੋਇਆ, ਜਿੰਨੇ ਵੀ ਕਮਰੇ ਹਨ, ਜਿੰਨੇ ਵੀ ਕੋਨੇ ਹਨ, ਹਰ ਕੋਨੇ ਦੇ ਵਿੱਚ ਹਰ ਜਗ੍ਹਾ ਤੇ ਫਿਟਕਰੀ ਦੇ ਟੁਕੜੇ ਨੂੰ ਲੈ ਕੇ ਘੁਮਾਉਣਾ ਹੈ। ਜਿੰਨੇ ਵੀ ਬਾਲਕੋਨੀ ਹੈ, ਉਹਨਾਂ ਦੇ ਵਿੱਚ ਵੀ ਤੁਸੀਂ ਆਪਣੇ ਘਰ ਵਿੱਚ ਫਿਟਕਰੀ ਦੇ ਟੁਕੜੇ ਨੂੰ ਲੈ ਕੇ ਜਾਣਾ ਹੈ। ਚੱਕਰ ਲਗਾਉਣ ਤੋਂ ਬਾਅਦ ਦੇ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿੰਨੇ ਵੀ ਸਾਡੇ ਘਰ ਦੇ ਵਿੱਚ ਨਜ਼ਰ ਦੋਸ਼, ਨਕਾਰਾਤਮਕ ਊਰਜਾ ਹੈ, ਤਾਂਤਰਿਕ ਕਿਰਿਆਵਾਂ ਕਰਵਾਈਆਂ ਹਨ ਜਾਂ ਫਿਰ ਕੋਈ ਬਲੈਕ ਮੈਜਿਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਕੀਤਾ ਕਰਵਾਇਆ ਹੈ, ਇਹ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣ। ਇਸੇ ਤਰੀਕੇ ਨਾਲ ਤੁਸੀਂ ਬੋਲਦੇ ਜਾਣਾ ਹੈ ਤੇ ਹੌਲੀ ਹੌਲੀ ਆਪਣੇ ਮਨ ਵਿੱਚ ਉੱਚੀ ਉੱਚੀ ਬੋਲਣਾ ਹੈ। ਫਿਟਕਰੀ ਦੇ ਟੁਕੜੇ ਨਾਲ ਆਪਣੇ ਘਰ ਦੇ ਵਿੱਚ ਤੁਸੀਂ ਇੱਕ ਚੱਕਰ ਲਗਾਉਣਾ ਹੈ। ਇਸ ਤਰੀਕੇ ਦੇ ਨਾਲ ਬੋਲਣਾ ਕਿ ਜਿੰਨੀਆਂ ਪਰੇਸ਼ਾਨੀਆਂ ਹਨ ਖਤਮ ਹੋ ਜਾਣ ਤੇ ਫਿਟਕਰੀ ਦੇ ਟੁਕੜੇ ਵਿੱਚ ਆ ਜਾਣ। ਇਸ ਤਰੀਕੇ ਨਾਲ ਜਦੋਂ ਤੁਸੀਂ ਹਰ ਇੱਕ ਜਗ੍ਹਾ ਤੇ ਆਪਣੇ ਘਰ ਦੇ ਵਿੱਚ ਚੱਕਰ ਲਗਾਓਗੇ, ਲਗਾਉਣ ਤੋਂ ਬਾਅਦ ਦੇ ਵਿੱਚ ਉਸ ਫਿਟਕਰੀ ਦੇ ਟੁਕੜੇ ਨੂੰ ਵੇਖਦੇ ਹੋਏ ਤੁਸੀਂ ਬੋਲਣਾ ਹੈ। ਜੇਕਰ ਸਾਡੇ ਘਰ ਵਿੱਚ ਨਜ਼ਰ ਦੋਸ਼ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਸਫਲਤਾ ਨਹੀਂ ਮਿਲਦੀ, ਜੋ ਵੀ ਸਾਡੇ ਘਰ ਵਿੱਚ ਪ੍ਰੋਬਲਮ ਹੈ, ਮੁਸ਼ਕਲ ਚੱਲ ਰਹੀ ਹੈ, ਫਿਟਕਰੀ ਦੇ ਟੁਕੜੇ ਦੇ ਨਾਲ ਸਾਡੇ ਘਰ ਵਿੱਚੋਂ ਦੂਰ ਹੋ ਜਾਵੇਗੀ। ਇਸੇ ਹੀ ਤਰੀਕੇ ਦੇ ਨਾਲ ਤੁਸੀਂ ਬੋਲਣ ਤੋਂ ਬਾਅਦ ਦੇ ਵਿੱਚ ਇਸ ਫਿਟਕਰੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਬਾਹਰ ਲੈ ਜਾ ਕੇ ਤੁਸੀਂ ਕਿਸੇ ਵੀ ਜਗ੍ਹਾ ਤੇ ਤੁਸੀਂ ਪੂਰੇ ਗੁੱਸੇ ਦੇ ਨਾਲ, ਕ੍ਰੋਧ ਨਾਲ ਇਸ ਫਿਟਕਰੀ ਦੇ ਟੁਕੜੇ ਨੂੰ ਸੁੱਟ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਸੇ ਗੰਦੀ ਨਾਲੀ ਤੇ ਉੱਥੇ ਵੀ ਤੁਸੀਂ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਘਰ ਦੇ ਆਲੇ ਦੁਆਲੇ ਕੋਈ ਕੂੜਾ ਕਰਕਟ ਹੈ, ਮਿੱਟੀ ਹੈ, ਕਹਿਣ ਤੋਂ ਭਾਵ ਕਿ ਫਿਟਕੜੀ ਦੇ ਟੁਕੜੇ ਨੂੰ ਗੰਦਗੀ ਦੇ ਵਾਲੀ ਜਗ੍ਹਾ ਤੇ ਤੁਸੀਂ ਸੁੱਟ ਦੇਣਾ ਹੈ। ਗੰਦਾ ਨਾਲਾ ਹੋਵੇ, ਕੂੜਾ ਕਰਕਟ ਹੋਵੇ, ਸਾਫ਼ ਸੁਥਰੀ ਜਗ੍ਹਾ ਤੇ ਤੁਸੀਂ ਨਹੀਂ ਸੁੱਟਣਾ, ਕਿਉਂਕਿ ਜੋ ਫਿਟਕਰੀ ਹੈ ਇਹ ਆਪਣੇ ਨਾਲ ਘਰ ਦੀਆਂ ਸਾਰੀਆਂ ਨਕਾਰਾਤਮਕ ਊਰਜਾ ਤੇ ਮੁਸ਼ਕਲਾਂ ਨੂੰ ਲੈ ਕੇ ਚਲੀ ਜਾਂਦੀ ਹੈ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਆਪਣੇ ਕੰਮਕਾਰ ਤੋਂ ਸਮਾਂ ਮਿਲਦਾ ਹੈ, ਉੱਥੇ ਉਸੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਫਿਟਕਰੀ ਆਪਣੇ ਘਰ ਦੇ ਵਿੱਚ ਬਾਹਰ ਸੁੱਟਣ ਤੋਂ ਬਾਅਦ ਵਿੱਚ ਉਸੇ ਹੀ ਸਮੇਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਕੱਚ ਦਾ ਕੋਈ ਬਰਤਨ ਲੈਣਾ ਹੈ, ਸ਼ੁੱਧ ਪਾਣੀ ਪਾ ਲੈਣਾ ਹੈ ਤੇ ਸਾਫ਼ ਸੁਥਰਾ, ਤੇ ਇੱਕਦਮ ਚਮਚ ਸਾਫ਼ ਸੁਥਰਾ ਤੇ ਇੱਕ ਚਮਚ ਹਲਦੀ ਤੁਸੀਂ ਪਾ ਕੇ ਪਾਣੀ ਤਿਆਰ ਕਰਨਾ ਹੈ। ਪਾਣੀ ਤਿਆਰ ਕਰਕੇ ਤੁਸੀਂ ਓਮ ਨਮੇ ਭਗਵਤੇ ਵਾਸੁਦੇਵੇ ਨਮੇ ਮੰਤਰ ਦਾ ਜਾਪ ਕਰਨਾ ਹੈ। ਆਪਣੇ ਘਰ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰ ਦੇਣਾ ਹੈ। ਜਿਵੇਂ ਪਹਿਲਾਂ ਤੁਸੀਂ ਫਿਟਕਰੀ ਦਾ ਉਪਾਅ ਕੀਤਾ, ਆਪਣੀ ਨਜ਼ਰ ਦੋਸ਼ ਤੇ ਕੀਤੇ ਕਰਵਾਏ ਦੁਸ਼ਮਣ ਤੋਂ ਬਚਣ ਦੇ ਲਈ, ਤੰਗ ਪਰੇਸ਼ਾਨ ਜੋ ਕਰਦੇ ਸਨ, ਸਾਰੀ ਨੈਗੇਟਿਵ ਐਨਰਜੀ ਤੋਂ ਛੁਟਕਾਰਾ ਮਿਲ ਜਾਵੇਗਾ। ਤੁਸੀਂ ਉਸ ਫਿਟਕਰੀ ਦੇ ਟੁਕੜੇ ਦੇ ਨਾਲ ਘਰ ਤੋਂ ਬਾਹਰ ਉਸ ਨੂੰ ਕੱਢ ਦੇਣਾ ਹੈ।
ਇਸ ਨੂੰ ਕਰਨ ਤੋਂ ਬਾਅਦ ਜਿਵੇਂ ਹੀ ਤੁਸੀਂ ਹਲਦੀ ਵਾਲੇ ਪਾਣੀ ਦਾ ਛਿੜਕਾਅ ਆਪਣੇ ਘਰ ਵਿੱਚ ਕਰੋਗੇ, ਇਸ ਨਾਲ ਤੁਸੀਂ ਘਰ ਵਿੱਚ ਬੜੀ ਤੇਜ਼ੀ ਦੇ ਨਾਲ ਪੋਜ਼ੀਟਿਵ ਐਨਰਜੀ ਲੈ ਕੇ ਆਵੋਗੇ। ਤੁਹਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ ਅਤੇ ਤੁਹਾਡੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।